ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਕਰੰਟ ਅਫੇਅਰ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ GK ਤੇ ਹਿਸਟਰੀ, ਇਸ 'ਚ ਅੱਜ ਦਾ ਵਿਸ਼ਾ ਹੈ ਜੀ ਭਾਰਤ ਤੇ ਸੰਸਾਰ, ਕਦੋਂ, ਕਿੱਥੇ ਤੇ ਕਿਵੇਂ। ਪੀਟੈਟ ਤੋਂ ਮਾਸਟਰ ਕੈਡਰ, ਐਸਐਸਟੀ ਤੇ ਹਰ ਤਰ੍ਹਾਂ ਦੇ ਪ੍ਰੀਖਿਆ ਮੁਕਾਬਲੇ ਦੀਆਂ ਪ੍ਰੀਖਿਆਵਾਂ ਵਿੱਚ ਮਹੱਤਵਪੂਰਨ ਪ੍ਰਸ਼ਨ ਇਸ ਵਿੱਚੋਂ ਪੁੱਛੇ ਜਾਂਦੇ ਹਨ। ਭਾਰਤੀ ਉਪ ਮਹਾਦੀਪ ਨੂੰ ਪੂਰਵ ਕਾਲ ਦੇ ਵਿੱਚ ਹਿੰਦੁਸਤਾਨ ਜਾਂ ਭਾਰਤ ਵਰਸ਼ ਕਿਹਾ ਜਾਂਦਾ ਸੀ। ਇੰਪੋਰਟੈਂਟ ਕੁਐਸਚਨ ਹੈ ਜੀ, ਭਾਰਤੀ ਉਪ ਮਹਾਦੀਪ ਨੂੰ ਪੂਰਵ ਕਾਲ ਵਿੱਚ ਕੀ ਕਿਹਾ ਜਾਂਦਾ ਸੀ? ਹਿੰਦੁਸਤਾਨ ਜਾਂ ਭਾਰਤ ਵਰਸ਼। ਇਸ ਮਹਾਦੀਪ ਦੇ ਵਿੱਚ ਵਰਤਮਾਨ ਛੇ ਦੇਸ਼ ਸਨ: ਪਾਕਿਸਤਾਨ, ਅਫਗਾਨਿਸਤਾਨ, ਨੇਪਾਲ, ਭੂਟਾਨ, ਬੰਗਲਾਦੇਸ਼ ਤੇ ਭਾਰਤ। ਉਪ ਮਹਾਦੀਪ 'ਚ ਛੇ ਦੇਸ਼ ਸ਼ਾਮਲ ਸਨ। ਵੈਦਿਕ ਕਾਲ ਵਿੱਚ ਭਾਰਤ ਨੂੰ ਆਰਿਆਵਰਤ ਕਿਹਾ ਜਾਂਦਾ ਸੀ। ਆਰਿਆਵਰਤ, ਜਿਸ ਦਾ ਅਰਥ ਹੈ ਕਿ ਆਰਿਆ ਲੋਕਾਂ ਦਾ ਸਥਾਨ। ਮਹਾਭਾਰਤ ਤੇ ਪੁਰਾਣਾਂ ਦੇ ਸਮੇਂ ਇਸ ਨੂੰ ਰਾਜਾ ਭਰਤ ਦੇ ਨਾਂ ਤੇ ਭਾਰਤ ਵਰਸ਼ ਕਿਹਾ ਜਾਂਦਾ ਸੀ। ਵੈਦਿਕ ਕਾਲ 'ਚ ਆਰਿਆਵਰਤ, ਮਹਾਭਾਰਤ ਤੇ ਪੁਰਾਣਾਂ ਦੇ ਸਮੇਂ ਇਸ ਨੂੰ ਭਾਰਤ ਵਰਸ਼ ਕਿਹਾ ਜਾਂਦਾ ਸੀ। ਇਰਾਨੀਆਂ ਨੇ ਭਾਰਤ ਨੂੰ ਹਿੰਦੂ ਦਾ ਨਾਂ ਦਿੱਤਾ, ਜਦ ਕਿ ਯੂਨਾਨੀਆਂ ਨੇ ਭਾਰਤ ਨੂੰ ਇੰਡਸ ਕਹਿਣਾ ਸ਼ੁਰੂ ਕਰ ਦਿੱਤਾ। ਬਾਈਬਲ ਵਿੱਚ ਭਾਰਤ ਲਈ ਹੋਂਡੂ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਇਸ ਤਰ੍ਹਾਂ ਭਾਰਤ ਦੇ ਅਲੱਗ-ਅਲੱਗ ਨਾਮ ਜਿਹੜੇ ਹੈ ਉਹ ਰੱਖੇ ਗਏ ਸਨ। ਇਰਾਨੀ ਹਿੰਦੂ, ਯੂਨਾਨੀਆਂ ਨੇ ਇੰਡਸ ਤੇ ਬਾਈਬਲ ਵਿੱਚ ਇਸ ਨੂੰ ਹੋਂਡੂ ਕਿਹਾ ਜਾਂਦਾ ਸੀ। ਜਦੋਂ ਚੀਨ ਵਿੱਚ ਬੁੱਧ ਧਰਮ ਦਾ ਪ੍ਰਚਾਰ ਹੋਇਆ ਤਾਂ ਚੀਨੀਆਂ ਨੇ ਭਾਰਤ ਨੂੰ ਕੀ ਕਹਿਣਾ ਸ਼ੁਰੂ ਕਰਤਾ? ਤਾਇਨ ਚੂ। ਭਾਰਤ ਵਿੱਚ ਹੀ ਹਿਊਨਸਾਂਗ ਦੀ ਯਾਤਰਾ ਪਿੱਛੋਂ ਭਾਰਤ ਨੂੰ ਇੰਟੂ ਕਿਹਾ ਜਾਣ ਲੱਗਾ। ਤਾਇਨ ਚੂ ਭਾਰਤ ਨੂੰ ਕਿਸ ਨੇ ਕਿਹਾ? ਚੀਨੀਆਂ ਨੇ ਕਿਹਾ। ਸੋ ਇਸ ਤਰ੍ਹਾਂ ਭਾਰਤ ਦੇ ਅਲੱਗ-ਅਲੱਗ ਸਮਿਆਂ ਤੇ ਅਲੱਗ-ਅਲੱਗ ਨਾਮ ਰੱਖੇ ਗਏ। ਇੰਪੋਰਟੈਂਟ ਕੁਐਸਚਨ ਨੇ ਜੀ ਸਾਰੇ। ਹਰ ਦੇਸ਼ ਦੇ ਇਤਿਹਾਸ ਨੂੰ ਤਿੰਨ ਪ੍ਰਮੁੱਖ ਯੁੱਗਾਂ ਜਿਹੜੇ ਨੇ ਪ੍ਰਾਚੀਨ ਯੁੱਗ, ਮੱਧਕਾਲੀ ਯੁੱਗ ਤੇ ਆਧੁਨਿਕ ਯੁੱਗ, ਇਸ ਦੇ ਵਿੱਚ ਵੰਡਿਆ ਗਿਆ ਹੈ। ਪ੍ਰਾਚੀਨ ਪੁਰਾਤਨ ਨਾਲ ਸੰਬੰਧਿਤ ਹੈ, ਮੱਧਕਾਲ ਪ੍ਰਾਚੀਨ ਤੇ ਆਧੁਨਿਕ ਦੇ ਵਿਚਕਾਰਲਾ। ਇਤਿਹਾਸ ਦੇ ਪ੍ਰਾਚੀਨ ਯੁੱਗ ਤੇ ਆਧੁਨਿਕ ਯੁੱਗ ਦੇ ਵਿਚਕਾਰਲੇ ਸਮੇਂ ਨੂੰ ਕੀ ਕਹਿੰਦੇ ਨੇ? ਮੱਧਕਾਲ, ਵਿਚਕਾਰਲਾ ਸਮਾਂ।
ਭਾਰਤ ਵਿੱਚ ਮੱਧ ਯੁੱਗ ਜਾਂ ਮੱਧਕਾਲੀ ਯੁੱਗ ਕਦੋਂ ਤੱਕ ਸੀ? ਭਾਰਤ ਵਿੱਚ ਅੱਠਵੀਂ ਸਦੀ ਤੋਂ ਲੈ ਕੇ ਅਠਾਰ੍ਹਵੀਂ ਸਦੀ ਦੇ ਸਮੇਂ ਵਿਚਕਾਰ ਨੂੰ ਮੱਧਕਾਲੀ ਯੁੱਗ ਕਿਹਾ ਜਾਂਦਾ ਸੀ। ਅੱਠਵੀਂ ਤੋਂ ਅਠਾਰ੍ਹਵੀਂ ਸਦੀ ਦੇ ਵਿਚਕਾਰਲੇ ਸਮੇਂ ਨੂੰ। ਭਾਰਤ ਵਿੱਚ ਅੱਠਵੀਂ ਸਦੀ ਨੂੰ ਪਰਿਵਰਤਨ ਕਾਲ ਵੀ ਮੰਨਿਆ ਜਾਂਦਾ ਹੈ। ਕਿਉਂ? ਕਿਉਂਕਿ ਇਸ ਸਮੇਂ ਦੌਰਾਨ ਸਮਾਜ, ਰਾਜਨੀਤਿਕ, ਅਰਥ ਵਿਵਸਥਾ, ਸੱਭਿਆਚਾਰ ਤੇ ਧਰਮ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਹੋ ਰਹੀਆਂ ਸਨ। ਅੱਠਵੀਂ ਸਦੀ ਨੂੰ ਕਿਹੜਾ ਕਾਲ ਮੰਨਿਆ ਜਾਂਦਾ ਹੈ ਜੀ? ਪਰਿਵਰਤਨ ਕਾਲ। ਇੰਪੋਰਟੈਂਟ ਕੁਐਸਚਨ ਹੈ ਜੀ, ਸਾਰੇ ਹੀ ਇੰਪੋਰਟੈਂਟ ਕੁਐਸਚਨ ਨੇ। ਮੱਧਕਾਲੀ ਯੁੱਗ ਨੂੰ ਦੋ ਹਿੱਸਿਆਂ, ਮੁੱਢਲਾ ਮੱਧਕਾਲੀ ਯੁੱਗ ਤੇ ਉੱਤਰ ਮੱਧਕਾਲੀ ਯੁੱਗ ਵਿੱਚ ਵੰਡਿਆ ਗਿਆ। ਮੱਧਕਾਲੀ ਯੁੱਗ ਨੂੰ ਅਸੀਂ ਦੋ ਹਿੱਸਿਆਂ ਵਿੱਚ ਵੰਡਿਆ। ਅੱਠਵੀਂ ਸਦੀ ਤੋਂ ਲੈ ਕੇ ਤੇਰ੍ਹਵੀਂ ਸਦੀ ਦੇ ਆਰੰਭਕ ਸਮੇਂ ਨੂੰ ਮੁੱਢਲਾ ਮੱਧਕਾਲੀ ਯੁੱਗ ਕਿਹਾ ਜਾਂਦਾ ਹੈ ਜਾਂ ਮੰਨਿਆ ਜਾਂਦਾ ਹੈ। ਮੱਧਕਾਲ ਦੇ ਦੋ ਹਿੱਸੇ ਹੋਏ, ਮੁੱਢਲਾ ਮੱਧਕਾਲੀ ਯੁੱਗ ਤੇ ਉੱਤਰ ਮੱਧਕਾਲੀ ਯੁੱਗ। ਅਠਾਰਾਂ ਤੋਂ ਤੇਰ੍ਹਵੀਂ ਸਦੀ ਤੱਕ ਇਹ ਮੁੱਢਲਾ ਹੈ। ਤੇਰ੍ਹਵੀਂ ਸਦੀ ਤੋਂ ਲੈ ਕੇ ਅਠਾਰ੍ਹਵੀਂ ਸਦੀ ਦੇ ਵਿਚਕਾਰਲੇ ਸਮੇਂ ਨੂੰ ਉੱਤਰ ਮੱਧਕਾਲੀ ਯੁੱਗ ਮੰਨਿਆ ਗਿਆ ਹੈ। ਇੰਪੋਰਟੈਂਟ ਕੁਐਸਚਨ ਹੈ ਜੀ ਕਿ ਮੱਧਕਾਲ ਦਾ ਸਮਾਂ ਜਿਹੜਾ ਹੈ, ਉਹ ਅਸੀਂ ਉਸ ਨੂੰ ਦੋ ਭਾਗਾਂ ਵਿੱਚ ਵੰਡਿਆ ਹੈ। ਅਠਾਰ੍ਹਵੀਂ ਸਦੀ ਵਿੱਚ ਭਾਰਤ ਵਿੱਚ ਅੰਗਰੇਜ਼ਾਂ ਦੇ ਆਉਣ ਦੇ ਨਾਲ ਮੱਧਕਾਲੀ ਯੁੱਗ ਦਾ ਅੰਤ ਹੋ ਗਿਆ। ਸੋ ਕੁਐਸਚਨ ਆਏਗਾ ਜੀ, ਮੱਧਕਾਲੀ ਯੁੱਗ ਦਾ ਅੰਤ ਕਦੋਂ ਹੋਇਆ? ਮੱਧਕਾਲੀ ਯੁੱਗ ਦਾ ਅੰਤ ਜਿਹੜਾ ਹੈ, ਉਹ ਅਠਾਰ੍ਹਵੀਂ ਸਦੀ ਵਿੱਚ ਹੋਇਆ। ਮੱਧਕਾਲ ਦੇ ਸਮੇਂ ਮੁਸਲਮਾਨਾਂ ਦੇ ਆਉਣ ਦੇ ਨਾਲ ਭਾਰਤ ਵਿੱਚ ਮਿਸ਼ਰਿਤ ਸੱਭਿਆਚਾਰ ਦਾ ਜਨਮ ਹੋਇਆ। ਮਿਸ਼ਰਿਤ ਸੱਭਿਆਚਾਰ, ਰਲਿਆ ਮਿਲਿਆ ਸੱਭਿਆਚਾਰ। ਭਾਰਤੀ ਮੱਧਕਾਲੀ ਯੁੱਗ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ ਇਤਿਹਾਸਕਾਰਾਂ ਕੋਲੋਂ ਕਿਹੜੇ-ਕਿਹੜੇ ਸੋਮੇ ਸਨ? ਪੁਰਾਤੱਤਵ ਸੋਮੇ ਅਤੇ ਸਾਹਿਤ ਸਮੱਗਰੀ ਤੇ ਉਹ ਨਿਰਭਰ ਕਰਦੇ ਸਨ। ਮੱਧਕਾਲੀ ਇਤਿਹਾਸ ਲਿਖਣ ਲਈ ਇਤਿਹਾਸਕਾਰ ਪੁਰਾਤੱਤਵ ਸੋਮੇ ਤੇ ਜੋ ਉਹਨਾਂ ਕੋਲ ਸਾਹਿਤਿਕ ਸਮੱਗਰੀ ਸੀ, ਕਿਸੇ ਦੀਆਂ ਜੀਵਨੀਆਂ, ਕਿਸੇ ਦੇ ਲੇਖ ਜਾਂ ਕਿਸੇ ਦੀ ਯਾਤਰਾ ਦਾ ਵਰਣਨ, ਉਸ 'ਤੇ ਉਹ ਨਿਰਭਰ ਕਰਦੇ ਸਨ। ਪੁਰਾਤੱਤਵ ਸਰੋਤਾਂ ਦੇ ਵਿੱਚ ਕੀ ਕੀ ਆਉਂਦਾ ਹੈ ਜੀ? ਸਮਾਰਕ, ਯਾਦਗਾਰ ਜਿਹਨੂੰ ਆਪਾਂ ਕਹਿੰਦੇ ਹਾਂ, ਮੰਦਰ, ਸ਼ਿਲਾਲੇਖ, ਸਿੱਕੇ, ਬਰਤਨ, ਗਹਿਣੇ, ਇਹ ਸਾਰੇ ਜਿੱਥੋਂ ਵੀ ਕੋਈ ਚੀਜ਼ ਮਿਲਦੀ, ਉੱਥੋਂ ਉਸ ਦੇ ਇਤਿਹਾਸ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲਦੀ। ਸਾਹਿਤਿਕ ਸਰੋਤ ਕਿਹੜੇ ਕਿਹੜੇ ਨੇ? ਜੀਵਨੀਆਂ, ਸਵੈ ਜੀਵਨੀਆਂ, ਬਿਰਤਾਂਤ, ਵਿਦੇਸ਼ੀ ਯਾਤਰੀਆਂ ਦੇ ਲੇਖ, ਚਿੱਤਰਕਾਰੀ, ਸੰਗੀਤ ਆਦਿ। ਬਿਰਤਾਂਤ, ਆਪਣੇ ਨਾਲ ਬੀਤੀ ਕੋਈ ਵੀ ਘਟਨਾ। ਸੋ ਇਹ ਸਾਹਿਤ ਨਾਲ ਸੰਬੰਧਿਤ ਸਰੋਤ ਨੇ ਜਿੱਥੋਂ ਇਤਿਹਾਸਕਾਰਾਂ ਨੂੰ ਪੁਰਾਣੇ ਜਾਂ ਪੁਰਾਤਨ ਸਾਹਿਤ ਦੇ ਬਾਰੇ ਜਾਣਕਾਰੀ ਮਿਲਦੀ ਸੀ। ਸ਼ਿਲਾਲੇਖ ਕੀ ਹਨ? ਸ਼ਿਲਾਲੇਖ ਪੜ੍ਹਿਆ ਜਾਏ, ਇਸ ਤੋਂ ਸਾਨੂੰ ਮੁੱਢਲੇ ਮੱਧਕਾਲੀ ਯੁੱਗ ਦੀਆਂ ਮਹੱਤਵਪੂਰਨ ਘਟਨਾਵਾਂ, ਮਿਤੀਆਂ, ਸ਼ਾਸਕਾਂ ਦੇ ਵਿਅਕਤੀਗਤ ਗੁਣਾਂ, ਕਲਾ ਦੇ ਨਮੂਨਿਆਂ ਅਤੇ ਪ੍ਰਸ਼ਾਸਨਿਕ ਗਤੀਵਿਧੀਆਂ ਬਾਰੇ ਜਾਣਕਾਰੀ ਮਿਲਦੀ ਹੈ। ਮਹੱਤਵਪੂਰਨ ਘਟਨਾਵਾਂ, ਮਹੱਤਵਪੂਰਨ ਤਰੀਕਾਂ, ਸ਼ਾਸਕਾਂ ਦੇ ਬਾਰੇ, ਕਲਾ ਬਾਰੇ, ਉਹ ਆਪਣਾ ਪ੍ਰਸ਼ਾਸਨ ਕਿਵੇਂ ਚਲਾਉਂਦੇ ਸਨ, ਇਹ ਸਾਰੇ ਬਾਰੇ ਜਾਣਕਾਰੀ ਸਾਨੂੰ ਸ਼ਿਲਾਲੇਖਾਂ ਤੋਂ ਮਿਲਦੀ ਹੈ। ਮੱਧਕਾਲੀ ਭਾਰਤੀ ਮੱਧਕਾਲੀ ਯੁੱਗ ਦੇ ਵਿੱਚ ਕਾਗਜ਼ ਦੀ ਕੀਮਤ ਬਹੁਤ ਘੱਟ ਸੀ। ਇਸ ਕਰਕੇ ਲੋਕ ਧਾਰਮਿਕ ਗ੍ਰੰਥ, ਸ਼ਾਸਕਾਂ ਦੇ ਬਿਰਤਾਂਤ, ਸਰਕਾਰੀ ਦਸਤਾਵੇਜ਼ ਲਿਖਣ ਲਈ ਕਾਗਜ਼ ਦੀ ਵਰਤੋਂ ਕਰਦੇ ਸਨ। ਭਾਵ ਮੱਧਕਾਲੀ ਯੁੱਗ ਦੇ ਵਿੱਚ ਜਿੰਨਾ ਵੀ ਇਤਿਹਾਸ ਜਾਂ ਜਿੰਨੀ ਵੀ ਸਮੱਗਰੀ ਲਿਖੀ ਗਈ ਹੈ, ਉਹ ਕਾਗਜ਼ 'ਤੇ ਲਿਖੀ ਗਈ, ਕਿਉਂਕਿ ਕਾਗਜ਼ ਉਸ ਸਮੇਂ ਬਹੁਤ ਜ਼ਿਆਦਾ ਸਸਤਾ ਸੀ। ਇਬਨ ਬਤੂਤਾ ਦੇ ਕਿਤਾਬ ਉਲ ਰਿਹੇਲਾ ਲੇਖ ਵਿੱਚ ਮੁਹੰਮਦ ਬਿਨ ਤੁਗਲਕ ਦੇ ਰਾਜਕਾਲ ਬਾਰੇ ਜਾਣਕਾਰੀ ਮਿਲਦੀ ਹੈ। ਇਹ ਯਾਤਰੀ ਹੋਏ ਹਨ ਜੀ। ਐਲਬਰੂਨੀ ਨੇ ਭਾਰਤ ਵਿੱਚ ਆਪਣੇ ਠਹਿਰਨ ਸੰਬੰਧੀ ਲੇਖ ਲਿਖੇ ਹਨ। ਇਹਨਾਂ ਯਾਤਰੀਆਂ ਤੋਂ ਸਾਨੂੰ ਉਸ ਸਮੇਂ ਦੇ ਇਤਿਹਾਸ ਦੇ ਬਾਰੇ ਜਾਣਕਾਰੀ ਮਿਲਦੀ ਹੈ। ਇਬਨ ਬਤੂਤਾ, ਮੁਹੰਮਦ ਬਿਨ ਤੁਗਲਕ ਦੇ ਬਾਰੇ ਉਸ ਦੇ ਲੇਖ ਤੋਂ ਜਾਣਕਾਰੀ ਮਿਲਦੀ ਹੈ। ਅਬਦੁਲ ਰਜ਼ਾਕ ਨੇ ਵਿਜੇ ਨਗਰ ਰਾਜ ਦੀ ਯਾਤਰਾ ਕੀਤੀ। ਇਹ ਵੀ ਇੱਕ ਯਾਤਰੀ ਹੋਇਆ ਹੈ। ਉਸ ਸਮੇਂ ਰਾਜ ਦੀ ਮੌਜੂਦਾ ਸਥਿਤੀ ਬਾਰੇ ਉਸਨੇ ਲੇਖ ਲਿਖੇ ਹੈ ਕਿ ਵਿਜੇ ਨਗਰ ਦਾ ਸ਼ਾਸਨਕਾਲ ਕਿਸ ਤਰ੍ਹਾਂ ਦਾ ਸੀ, ਸਮਾਜਿਕ, ਆਰਥਿਕ ਤੇ ਰਾਜਨੀਤਿਕ ਦਸ਼ਾ ਕਿਸ ਤਰ੍ਹਾਂ ਦਾ ਸੀ। ਮੁਗਲ ਸ਼ਾਸਕ ਸੰਗੀਤ ਦੇ ਨਾਲ ਨਾਲ ਚਿੱਤਰਕਾਰੀ, ਚਿੱਤਰਕਲਾ ਜਾਂ ਚਿੱਤਰਕਾਰੀ ਦੇ ਵੀ ਬੜੇ ਪ੍ਰੇਮੀ ਸਨ। ਤਸਵੀਰਾਂ ਉਹ ਚਿੱਤਰਕਾਰਾਂ ਕੋਲੋਂ ਅਲੱਗ-ਅਲੱਗ ਮੀਨਾਕਾਰੀ ਜਾਂ ਚਿੱਤਰਕਾਰੀ ਕਰਾਉਂਦੇ ਸਨ। ਅਕਬਰ ਦੇ ਸਮੇਂ ਦਾ ਪ੍ਰਸਿੱਧ ਸੰਗੀਤਕਾਰ ਕੌਣ ਸੀ? ਤਾਨਸੇਨ ਸੀ। ਸੋ ਮੁਗਲਾਂ ਦੇ ਸਮੇਂ ਸੰਗੀਤ ਨੂੰ ਕਾਫੀ ਉਤਸ਼ਾਹਿਤ ਕੀਤਾ ਗਿਆ, ਚਿੱਤਰਕਲਾ ਨੂੰ ਕਾਫੀ ਉਤਸ਼ਾਹਿਤ ਕੀਤਾ ਗਿਆ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਭਾਰਤ ਤੇ ਸੰਸਾਰ ਕਦੋਂ, ਕਿਵੇਂ ਤੇ ਕਿੱਥੇ, ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ। ਪੀਟੈਟ ਦੋ ਤੇ ਮਾਸਟਰ ਕੈਡਰ ਦੇ ਵਿੱਚ ਤੇ ਹੋਰ ਪ੍ਰੀਖਿਆਵਾਂ ਦੇ ਵਿੱਚ ਵੀ ਇਸ ਨਾਲ ਸੰਬੰਧਿਤ ਕਾਫੀ ਪ੍ਰਸ਼ਨ ਪੁੱਛੇ ਜਾਂਦੇ ਹਨ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ। ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਇਸ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰ ਸਫਲਤਾ ਪ੍ਰਾਪਤ ਕਰੋ ਜੀ। ਧੰਨਵਾਦ।